ਪੰਜਾਬੀ ਕਾਮੇਡੀਅਨ ਤੇ ਅਦਾਕਾਰ Gurpreet Ghuggi ਆਏ ਦਿਨ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਕਿਸਾਨ ਅੰਦੋਲਨ ਲਈ ਜਾਗਰੂਕ ਤੇ ਉਤਸ਼ਾਹਿਤ ਕਰ ਰਹੇ ਨੇ। Gurpreet Ghuggi ਨੇ ਆਪਣੀ ਨਵੀਂ ਵੀਡੀਓ ਵਿੱਚ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਗੱਡੀਆਂ ਤੇ ਕਿਸਾਨੀ ਸੰਘਰਸ਼ ਦੇ ਸਮਰਥਨ 'ਚ ਝੰਡੇ ਤੇ ਸਟਿੱਕਰ ਲਗਾਉਣ ਤਾਂ ਕਿ ਜੋ ਕਿਸਾਨ ਅੰਦੋਲਨ ਦੀ ਵਿਜ਼ੀਬਿਲਿਟੀ ਵਧੇ। Gurpreet Ghuggi ਨੇ ਕਿਹਾ, ਜੇ ਲਹਿਰ ਲੈ ਕੇ ਆਉਣੀ ਹੈ ਤਾਂ ਝੰਡੇ ਲਹਿਰਾ ਦਿਓ।
ਸਾਥੀਓ, ਕਿਸਾਨ ਅੰਦੋਲਨ ਅੱਜ ਆਪਣੀ ਚਰਮ ਸੀਮਾ ਤੇ ਹੈ। ਬਹੁਤ ਸਾਰੇ ਲੋਕ, ਯਾਨੀ ਲੱਖਾਂ ਕਰੋੜਾਂ ਲੋਕ ਜਿਹੜੇ ਆਪਣਾ ਸਮਰਥਨ ਦੇ ਰਹੇ ਆ ਇਸ ਕਿਸਾਨੀ ਪ੍ਰੋਟੈਸਟ ਨੂੰ। ਬਹੁਤ ਸਾਰੇ ਲੋਕ ਉੱਥੇ ਜਾ ਕੇ, ਯਾਨੀ ਪ੍ਰੋਟੈਸਟ ਵਾਲੀ ਜਗ੍ਹਾ ਤੇ ਜਾ ਕੇ, ਗਰਾਊਂਡ ਜ਼ੀਰੋ ਤੇ ਜਾ ਕੇ ਸਮਰਥਨ ਦੇ ਰਹੇ ਆ ਔਰ ਕਰੋੜਾਂ ਲੋਕ ਘਰੋਂ ਬੈਠੇ ਆਪਣਾ ਸਮਰਥਨ ਦੇ ਰਹੇ ਆ। ਔਰ ਐਸੇ ਲੋਕ ਨੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਬਹੁਤ ਦਰਦ, ਹਮਦਰਦੀ, ਸਮਰਥਨ, ਪਿਆਰ, ਸਮਰਪਣ ਸਭ ਕੁਝ ਹੈ ਇਸ ਅੰਦੋਲਨ ਲਈ, ਪਰ ਉਹ ਸ਼ੋਅ ਨਹੀਂ ਕਰ ਪਾ ਰਹੇ। ਕਹਿੰਦੇ ਆ ਨਾ ਕਿ ਵਿਜ਼ੀਬਿਲਟੀ ਬਹੁਤ ਜ਼ਰੂਰੀ ਹੈ, ਜੋ ਦਿਲ ਮੇ ਹੋ ਦਿਖਣਾ ਬਹੁਤ ਜ਼ਰੂਰੀ ਹੈ। ਸੋ ਜੇ ਤੁਹਾਡੇ ਦਿਲ 'ਚ ਸਮਰਪਣ ਹੈ ਤਾਂ ਦਿਸਣਾ ਚਾਹੀਦਾ। ਸੋ ਵਿਜ਼ੀਬਿਲਟੀ ਬਣਾਓ। ਉਹ ਕੀ ਕਰਨਾ ਆਪਾਂ? ਆਪਣੀਆਂ ਗੱਡੀਆਂ ਤੇ ਕਿਸਾਨੀ ਸੰਘਰਸ਼ ਦੇ ਸਮਰਥਨ 'ਚ ਝੰਡੇ ਲਗਾਓ, ਸਟਿੱਕਰ ਲਗਾਓ। ਝੰਡਾ ਲਗਾਓ ਜਾਂ ਸਟਿੱਕਰ ਲਗਾਓ ਜਾਂ ਦੋਨੋਂ ਹੀ ਲਗਾਓ, ਪਰਵਾਹ ਨਹੀਂ ਕਰਨੀ ਗੱਡੀ ਕਿੱਡੀ ਮਹਿੰਗੀ ਹੈ। ਸਾਡੇ ਬੱਚਿਆਂ ਦੇ, ਆਉਣ ਵਾਲੀਆਂ ਨਸਲਾਂ ਦੇ ਫਿਊਚਰ ਨਾਲੋਂ ਕੋਈ ਗੱਡੀ ਮਹਿੰਗੀ ਨਹੀਂ ਹੈ। ਜਦੋਂ ਵੈਸੇ ਵੀ ਇਲੈਕਸ਼ਨ ਵਗੈਰਾ ਹੁੰਦੇ ਨੇ, ਹਰ ਗੱਡੀ ਤੇ ਕਿਸੇ ਨਾ ਕਿਸੇ ਪਾਰਟੀ ਦਾ ਝੰਡਾ ਲੱਗਿਆ ਹੁੰਦਾ। ਉਹਨਾਂ ਦੇ ਵਿੱਚੋਂ ਕਿਸੇ ਇੱਕ ਬੰਦੇ ਨੇ ਜਿੱਤ ਕੇ ਸਿਰਫ 5 ਸਾਲ ਲਈ ਆਉਣਾ ਹੁੰਦਾ ਪਾਵਰ ਦੇ ਵਿੱਚ। ਜੇ ਇਹ ਸੰਘਰਸ਼ ਤੁਸੀਂ ਜਿੱਤਦੇ ਹੋ ਤੇ ਸਦੀਵੀ ਹੋਏਗਾ, ਸਦੀਆਂ ਤੱਕ ਹੋਏਗਾ। ਸੋ ਰਿਕੁਐਸਟ ਹੈ, ਆਪਣੀਆਂ ਗੱਡੀਆਂ ਤੇ ਸਟਿੱਕਰ ਲਗਾਓ, ਝੰਡੇ ਲਗਾਓ, ਘਰਾਂ ਦੇ ਬਾਹਰ ਝੰਡੇ ਲਗਾਓ, ਵਿਜ਼ੀਬਿਲਟੀ ਹੋਣੀ ਚਾਹੀਦੀ ਹੈ। ਲਾਸਟ ਇੱਕੋ ਲਾਈਨ ਕਵਾਂਗਾ ਕਿ ਅਗਰ ਲਹਿਰ ਲੈ ਕੇ ਆਉਣੀ ਹੈ ਤਾਂ ਝੰਡੇ ਲਹਿਰਾ ਦਿਓ।
ਇਸ ਤੋਂ ਪਹਿਲਾਂ Gurpreet Ghuggi ਕਿਸਾਨ ਅੰਦੋਲਨ ਦੇ ਸਮਰਥਨ 'ਚ ਦਿੱਲੀ ਪਹੁੰਚੇ ਸੀ, ਜਿੱਥੇ ਉਹਨਾਂ ਨੇ ਕਿਸਾਨਾਂ ਦੀ ਗੱਲ ਕਰਦੇ ਹੋਏ ਕੇਂਦਰ ਨੂੰ ਖੇਤੀ ਕਾਨੂੰਨ ਰੱਦ ਕਰਨ ਦੀ ਮੰਗ ਕੀਤੀ ਸੀ। ਇਸ ਦੇ ਨਾਲ ਨਾਲ Gurpreet Ghuggi ਤੋਂ ਇਲਾਵਾ ਹੋਰ ਬਾਕੀ ਕਲਾਕਾਰ ਵੀ ਸੋਸ਼ਲ ਮੀਡੀਆ ਤੇ ਇਸ ਮੂਵਮੈਂਟ ਨੂੰ ਤਾਜ਼ਾ ਰੱਖ ਰਹੇ ਨੇ।